ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਦੋ ਵੱਖ-ਵੱਖ ਕੇਸਾਂ ਦੇ ਵਿੱਚ ਨਸ਼ੇ ਦੀ ਜੋ ਸਮੱਗਰੀ ਹੈ, ਉਹਦੀ ਜਿਹੜੀ ਰਿਕਵਰੀ ਹੋਈ ਹੈ, ਪਲੱਸ ਜੋ ਅਕਿਊਜ਼ਡ ਫੜੇ ਨੇ, ਉਹਨਾਂ ਦੀ ਬਰੀਫਿੰਗ ਲਈ ਇੱਥੇ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਪਹਿਲਾ ਕੇਸ ਜਿਹੜਾ ਹੈ ਅਜਨਾਲੇ ਥਾਣੇ ਦਾ ਹੈ, ਜਿੱਥੇ ਅਜਨਾਲਾ ਥਾਣਾ ਪੁਲਿਸ ਵੱਲੋਂ ਇੱਕ ਦੋਸ਼ੀ ਨੂੰ ਕਾਬੂ ਕੀਤਾ, ਦੋ ਦੋਸ਼ੀ ਸੀ ਜਿਨ੍ਹਾਂ ਵਿੱਚੋਂ ਇੱਕ ਦੋਸ਼ੀ ਨੂੰ ਕਾਬੂ ਕੀਤਾ ਗਿਆ ਹੈ। ਇਹ ਦੋਨੋਂ ਦੋਸ਼ੀ ਜੋ ਹੈ ਇੱਕ ਮੋਟਰਸਾਈਕਲ ਤੇ ਇੱਕ ਪਿੱਠੂ ਬੈਗ ਸਮੇਤ ਜਾ ਰਹੇ ਸੀ, ਜਦੋਂ ਪੁਲਿਸ ਪਾਰਟੀ ਵੱਲੋਂ ਸ਼ੱਕ ਦੀ ਬਿਨਾਅ ਤੇ ਇਹਨਾਂ ਨੂੰ ਰੋਕਣ ਲਈ ਇਸ਼ਾਰਾ ਕੀਤਾ ਗਿਆ ਤੇ ਇਹਨਾਂ ਨੇ ਮੋਟਰਸਾਈਕਲ ਭਜਾਇਆ। ਉਸ ਤੋਂ ਬਾਅਦ ਇਹਨਾਂ ਨੂੰ ਚੇਜ਼ ਕਰਕੇ ਪ੍ਰੋਪਰ ਰੋਕਿਆ ਗਿਆ ਤੇ ਇਹਨਾਂ ਤੋਂ ਜਿਹੜੀ ਹੈ ਇਹ ਰਿਕਵਰੀ ਜਿਹੜੀ ਹੈ ਨਾਕੇ ਤੇ ਹੋਈ ਹੈ। ਇਸ ਦੇ ਵਿੱਚ ਜੋ ਇਹ ਦੋ ਵਿਅਕਤੀ ਸੀ, ਹਰਮਨ ਸਿੰਘ ਪੁੱਤਰ ਦਲਬੀਰ ਸਿੰਘ ਵਾਸੀ ਬਾਬਾ ਬਕਾਲਾ ਤੇ ਇਸ ਦੇ ਨਾਲ ਜਿਹੜਾ ਇਸ ਦਾ ਜਿਹੜਾ ਸਾਥੀ ਸੀ ਸ਼ਮਸ਼ੇਰ ਸਿੰਘ ਉਰਫ ਸ਼ੇਰਾ ਪੁੱਤਰ ਕੁਲਵਿੰਦਰ ਸਿੰਘ, ਇਹ ਦੋ ਵਿਅਕਤੀ ਸਪਲੈਂਡਰ ਮੋਟਰਸਾਈਕਲ ਤੇ ਸਨ। ਪਿੱਠੂ ਬੈਗ ਦੇ ਵਿੱਚ ਜੋ ਨਸ਼ੇ ਦੀ ਖੇਪ ਸੀ ਉਹ ਬਰਾਮਦ ਹੋਈ ਹੈ। ਜੋ ਇਹ ਨਸ਼ੇ ਦੀ ਖੇਪ ਹੈ, ਇਹ ਕਰੀਬਨ 2 ਕਿੱਲੋ ਤੇ 16 ਗ੍ਰਾਮ ਸਮੇਤ ਜਿਹੜਾ ਹੈ ਪੈਕਿੰਗ ਮਟੀਰੀਅਲ ਜੋ ਕਿ 150 ਗ੍ਰਾਮ ਦੇ ਕਰੀਬਨ ਸੀ, ਉਹਦੀ ਰਿਕਵਰੀ ਹੋਈ ਹੈ। ਇਸ ਤੋਂ ਇਲਾਵਾ 1,40,000 ਦੇ ਕਰੀਬਨ ਜਿਹੜੀ ਹੈ ਡਰੱਗ ਮਨੀ, ਉਹ ਵੀ ਇਹਨਾਂ ਤੋਂ ਬਰਾਮਦ ਹੋਈ ਹੈ। ਸੋ ਇਸ ਤਰੀਕੇ ਨਾਲ ਇਸ ਕੇਸ ਦੇ ਵਿੱਚ ਥਾਣਾ ਅਜਨਾਲਾ ਵੱਲੋਂ 2 ਕਿੱਲੋ 16 ਗ੍ਰਾਮ ਹੈਰੋਇਨ ਦੀ ਰਿਕਵਰੀ, ਮੋਟਰਸਾਈਕਲ ਦੀ ਰਿਕਵਰੀ ਤੇ ਨਾਲ ਹੀ ਡਰੱਗ ਮਨੀ 1,40,000 ਦੇ ਕਰੀਬ ਉਹਦੀ ਰਿਕਵਰੀ ਹੋਈ ਹੈ। ਜੋ ਇਸ ਦਾ ਸਾਥੀ ਸ਼ਮਸ਼ੇਰ ਸਿੰਘ ਸੀ, ਜੋ ਭੱਜਣ 'ਚ ਕਾਮਯਾਬ ਰਿਹਾ, ਸਾਡੀ ਪੁਲਿਸ ਪਾਰਟੀ ਲੱਗੀ ਹੋਈ ਹੈ, ਜਲਦੀ ਉਹਨੂੰ ਵੀ ਕਾਬੂ ਕਰ ਲਿਆ ਜਾਏ। ਇਸ ਤੋਂ ਇਲਾਵਾ ਦੂਜੇ ਕੇਸ ਦੇ ਵਿੱਚ ਥਾਣਾ ਮਹਿਤਾ ਵੱਲੋਂ 1 ਕਿੱਲੋ ਕਰੀਬਨ 600 ਗ੍ਰਾਮ ਦੇ ਕਰੀਬਨ ਜਿਹੜੀ ਹੈ ਓਪੀਅਮ ਅਫੀਮ ਦੀ ਰਿਕਵਰੀ ਹੋਈ ਹੈ। ਇਹਨਾਂ ਨੇ ਬੜੇ ਹੀ ਪ੍ਰੋਫੈਸ਼ਨਲ ਢੰਗ ਦੇ ਨਾਲ ਜਿਹੜਾ ਹੈ ਇਸ ਜਿਹੜਾ ਹੈ ਰਿਕਵਰੀ ਨੂੰ ਜਿਹੜਾ ਹੈ ਕੀਤਾ ਹੈ। ਨਾਕੇ ਤੇ ਪਾਇਸ, ਤੁਹਾਨੂੰ ਪਤਾ ਹੈ, ਪਾਇਸ ਦੀ ਮਦਦ ਦੇ ਨਾਲ ਜੋ ਹੈ ਡਰਾਈਵਰ ਤੇ ਜਿਹੜਾ ਵਿਅਕਤੀ ਸੀ, ਉਹਨੂੰ ਜਿਹੜਾ ਹੈ ਪਾਇਸ ਨੂੰ ਚੈੱਕ ਕੀਤਾ ਗਿਆ। ਉਸ ਤੇ ਤੁਸੀਂ ਇਹ ਪ੍ਰੈਸ ਨੋਟ 'ਚ ਵੀ ਦੇਖੋਗੇ, ਤਿੰਨ ਮੁਕੱਦਮੇ ਆਲਰੇਡੀ ਦਰਜ ਨੇ। ਸੋ ਜਦੋਂ ਇਹ ਸ਼ੱਕ ਹੋਇਆ ਤੇ ਇਹਨੂੰ ਜਿਹੜਾ ਹੈ ਗੱਡੀ ਸਾਈਡ ਤੇ ਲਾ ਕੇ ਇਹਦੀ ਥੋਰਲੀ ਜਿਹੜੀ ਹੈ ਚੈਕਿੰਗ ਕੀਤੀ ਗਈ। ਪਹਿਲਾਂ ਤਾਂ ਕੁਝ ਮਿਲਿਆ ਨਹੀਂ, ਪਰ ਜਦੋਂ ਬਰੀਕੀ ਦੇ ਨਾਲ ਜਾਂਚ ਕੀਤੀ ਗਈ ਤਾਂ ਜਿਹੜਾ ਇਹ ਡੈਸ਼ਬੋਰਡ ਹੈ, ਉਹਦੇ ਵਿੱਚ ਜਿਹੜੀ ਕੈਵਿਟੀ ਬਣੀ ਹੋਈ ਸੀ, ਜਿਹਦੇ ਵਿੱਚੋਂ ਇਹ ਸਾਰੀ ਅਫੀਮ ਜਿਹੜੀ ਹੈ ਉੱਥੋਂ ਇਹ ਬਰਾਮਦ ਹੋਈ। ਸੋ ਇਸ ਤਰੀਕੇ ਨਾਲ ਬੜਾ ਵਧੀਆ ਇਹਨਾਂ ਨੇ ਪਾਇਸ ਐਪ ਜਿਹੜੀ ਪੰਜਾਬ ਪੁਲਿਸ ਵੱਲੋਂ ਡਿਵੈਲਪ ਕੀਤੀ ਗਈ ਹੈ, ਜਿਹਦੇ ਵਿੱਚ ਕਿ ਦੋਸ਼ੀ ਉਹਨਾਂ ਦਾ ਜਿਹੜਾ ਉਹਨਾਂ ਦਾ ਹਿਸਟਰੀ ਹੁੰਦੀ ਹੈ, ਉਹਨਾਂ ਤੇ ਕਿੰਨੇ ਪਰਚੇ ਦਰਜ ਨੇ, ਉਸ ਐਪ ਦੀ ਮਦਦ ਦੇ ਨਾਲ ਜਿਹੜਾ ਹੈ ਇਹ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਸੋ ਇਸ ਤਰੀਕੇ ਨਾਲ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਦੋ ਵੱਖ-ਵੱਖ ਕੇਸਾਂ ਦੇ ਵਿੱਚ ਹੈਰੋਇਨ ਤੇ ਅਫੀਮ ਦੀ ਰਿਕਵਰੀ ਸਮੇਤ ਦੋ ਵਿਅਕਤੀ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਗਏ।
ਅਜਨਾਲਾ ਏਰੀਏ 'ਚੋਂ ਸਰ ਜਿਹੜਾ ਹਰਮਨ ਫੜਿਆ ਗਿਆ ਬਾਰਡਰ ਦੇ ਨਾਲ ਬਿਲਕੁਲ ਲੱਗਦਾ ਹੈ ਕਿ ਇਹ ਕੋਈ ਉੱਧਰੋਂ ਆਈ ਹੋ ਸਕਦੇ ਪਾਕਿਸਤਾਨ ਦਾ, ਕਿਉਂਕਿ ਡਰੋਨ ਦੀ ਮੂਵਮੈਂਟ।
ਡਰੋਨ ਰਾਹੀਂ ਆਏ।
ਜੀ ਬਿਲਕੁਲ ਜੀ, ਜਿਹੜੀ ਸਾਡੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜੀ ਵੀ ਡਰੋਨ ਦੇ ਰਾਹੀਂ ਕਨਸਾਈਨਮੈਂਟਸ ਆਉਂਦੀਆਂ ਨੇ, ਇਹ ਉਹਨਾਂ ਨੂੰ ਰਿਟਰੀਵ ਕਰਨ ਜਿਹੜੀ ਹੈ ਜਾਂਦੇ ਸੀ, ਕਿਉਂਕਿ ਤੁਸੀਂ ਦੇਖੋਗੇ ਇਹਨਾਂ ਦਾ ਰਿਹਾਇਸ਼ੀ ਜਿਹੜਾ ਥਾਣਾ ਹੈ ਉਹ ਬਾਬਾ ਬਕਾਲਾ 'ਚ। ਸੋ ਬਾਬਾ ਬਕਾਲਾ ਤੇ ਅਜਨਾਲਾ ਵਿੱਚ ਕਾਫੀ ਦੂਰੀ ਹੈ ਤੇ ਅਜਨਾਲਾ ਉੱਥੇ ਜਿਸ ਤਰੀਕੇ ਦੇ ਨਾਲ ਇਹ ਉੱਥੇ ਮੂਵਮੈਂਟ ਸੀ ਤੇ ਐਸਐਚਓ ਸਾਹਿਬ ਇਹਨਾਂ ਦੀ ਟੀਮ ਨੇ ਬੜੀ ਮੁਸਤੈਦੀ ਦੇ ਨਾਲ ਜਿਹੜਾ ਹੈ ਉਹਨਾਂ ਨੂੰ ਰੋਕਿਆ ਹੈ, ਸ਼ੱਕ ਦੀ ਬਿਨਾ ਤੇ ਉਹਨਾਂ ਦੀ ਚੈਕਿੰਗ ਹੋਈ ਹੈ ਤੇ ਉਹਨਾਂ ਤੋਂ ਇਹ ਡਰੱਗ ਦੀ ਰਿਕਵਰੀ ਹੋਈ ਹੈ। ਸੋ ਇਹ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਵੀ ਆਇਆ ਕਿ ਇਹ ਡਰੋਨ ਦੀ ਮਦਦ ਨਾਲ ਜਿਹੜੀ ਹੈ ਇਹ ਖੇਪ ਜਿਹੜੀ ਹੈ ਤਾਰੋਂ ਪਾਰ ਜਿਹੜੀ ਹੈ ਮੰਗਵਾਉਂਦੇ।
ਸਰ, ਇਹ ਕਰਦੇ ਕੀ ਹੈ, ਕਰਦੇ ਕੀ ਹੈ, ਕਰਦੇ ਕੀ ਹੈ ਦੋਨੋਂ?
ਸਰ, ਇਹਨਾਂ ਦੀ ਏਜ ਔਰ ਬੈਕਗ੍ਰਾਉਂਡ ਕੀ ਹੈ ਇਹਨਾਂ ਦੀ ਏਜ ਔਰ
ਬੇਸਿਕਲੀ ਜਿਹੜਾ ਹੈ ਇਹ ਤੁਸੀਂ ਦੇਖੋਗੇ ਜਿਹੜੇ ਇਹ ਨੌਜਵਾਨ ਨੇ, ਜਿਹੜਾ ਇੱਕ ਵਿਅਕਤੀ ਜਿਹੜੀ ਹਰਮਨ ਦੀ ਗ੍ਰਿਫਤਾਰੀ ਹੋਈ ਹੈ, ਇਹ ਨੀਅਰਲੀ ਆਪਣੇ 20s ਦੇ ਵਿੱਚ ਹੈ ਤੇ ਅਨਐਮਪਲੋਇਡ ਨੇ। ਤੇ ਇਹਨਾਂ ਜਿਵੇਂ ਅਨਐਮਪਲੋਇਡ ਯੂਥ ਹੈ, ਜਿਵੇਂ ਪਹਿਲਾਂ ਵੀ ਅਸੀਂ ਗੱਲ ਕੀਤੀ ਹੈ, ਉਹਨਾਂ ਨੂੰ ਐਲਿਓਰ ਕਰਕੇ ਉਹਨਾਂ ਨੂੰ ਥੋੜੇ ਪੈਸੇ ਦਾ ਲਾਲਚ ਦੇ ਕੇ ਉਹਨਾਂ ਤੋਂ ਇਹ ਟਰਾਂਸਪੋਰਟੇਸ਼ਨ ਦਾ ਕੰਮ ਵੀ ਕਰਵਾਇਆ ਜਾਂਦਾ ਹੈ। ਉਹਨਾਂ ਨੂੰ ਇਹ ਖੇਪ ਦੇ ਕੇ ਫਰਦਰ ਅੱਗੇ ਸੈਲਿੰਗ ਜਿਹੜੀ ਹੈ, ਸੇਲ ਦਾ ਕੰਮ ਉਹ ਵੀ ਕਰਵਾਇਆ
ਅਲਿਓਰਮੈਂਟ ਕਿਸ ਚੀਜ਼ ਦੀ ਸੀ?
ਜਾਂਦਾ।
ਅਲਿਓਰਮੈਂਟ ਕਿਸ ਚੀਜ਼ ਦੀ ਸੀ?
ਐਲਿਓਰਮੈਂਟ ਪੈਸੇ ਦੇ ਕੇ ਇਹਨਾਂ ਤੋਂ ਟਰਾਂਸਪੋਰਟੇਸ਼ਨ ਦਾ ਕੰਮ ਜਿਹੜਾ ਹੈ, ਇੱਕ ਖੇਪ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਰਖਵਾਉਣਾ, ਲੈਂਡਮਾਰਕਸ ਤੇ ਇਹਨਾਂ ਨੂੰ ਪਹੁੰਚਾਉਣਾ, ਜੋ ਵੀ ਇਹਨਾਂ ਦਾ ਇੰਸਟਰਕਸ਼ਨਸ ਹੁੰਦੇ ਉਹਨਾਂ ਨੂੰ ਫੋਲੋ ਕਰਨਾ, ਇਹਨਾਂ ਚੀਜ਼ਾਂ ਵੱਲ ਇਹਨਾਂ ਨੂੰ ਜਿਹੜਾ ਹੈ ਇਹ ਪੈਸੇ ਦੇ ਕੇ ਇਹਨਾਂ ਨੂੰ ਪ੍ਰੇਰਿਤ ਕਰਦੇ।
ਸਰ, ਕਈ ਵਾਰ ਇਸ ਤਰ੍ਹਾਂ ਹੀ ਗੱਲਾਂ ਆਈਆਂ ਕਿ ਬਾਹਰ ਵਿਦੇਸ਼ ਭੇਜਣ ਦੀ ਵੀ ਗੱਲ, ਕਈ ਵਾਰ ਅਲਿਓਰਮੈਂਟ।
ਇਹ ਗੱਲਾਂ ਬਿਲਕੁਲ ਹੈਗੀਆਂ ਨੇ, ਜਿੱਥੇ ਕੋਈ ਵਿਅਕਤੀ ਜਿਹੜਾ ਹੈ ਕੋਈ ਚੰਗਾ ਬਾਹਰ ਜਾਣ ਦਾ ਇੱਛੁਕ ਹੈ ਤੇ ਉਹ ਪੈਸੇ ਲਾ ਸਕਦਾ ਹੈ ਤੇ ਥੋੜੇ ਬਹੁਤ ਪੈਸੇ ਦੀ ਹੋਰ ਉਹਨੂੰ ਲੋੜ ਹੁੰਦੀ ਹੈ, ਉਹਨੂੰ ਐਲਿਓਰ ਵੀ ਕਰਿਆ ਜਾਂਦਾ ਹੈ ਕਿ ਅਸੀਂ ਤੈਨੂੰ ਬਾਹਰ ਭੇਜ ਦਾਂਗੇ ਤੇ ਤੈਨੂੰ ਅਸੀਂ ਸੈਟਲ ਕਰ ਦਾਂਗੇ। ਉਸ ਤਰੀਕੇ ਦੀ ਐਲਿਓਰਮੈਂਟ ਵੀ ਕਈ ਕੇਸਿਸ ਦੇ ਵਿੱਚ ਅਸੀਂ ਜਿੱਥੇ ਇਨਵੈਸਟੀਗੇਸ਼ਨ ਕੀਤੀ ਹੈ ਉੱਥੇ ਸਾਹਮਣੇ ਆਈ।
ਸਰ, ਇਹ ਕਾਫੀ ਵੱਡੀ, ਕਿਉਂਕਿ ਪਹਿਲੇ ਇਹਨਾਂ ਤੇ ਕੋਈ ਪਰਚੇ ਨਹੀਂ ਹੈ ਤੇ ਇਹਨਾਂ ਨੂੰ ਰੈਗੂਲੇਟ ਕਰਨਾ ਕਾਫੀ ਔਖਾ ਹੋ ਜਾਂਦਾ ਹੈ।
ਜੀ ਬਿਲਕੁਲ ਜੀ, ਇਹ ਜਿਵੇਂ ਹੁਣ ਨਾਕਾਬੰਦੀ ਤੇ ਇਹ ਵਿਅਕਤੀ ਜਿਹੜੇ ਹੈ ਗ੍ਰਿਫਤਾਰ ਹੋਏ ਨੇ, ਕਈ ਜਗ੍ਹਾ ਤੋਂ ਇਹ ਬਚ ਜਾਂਦੇ ਨੇ, ਜਿਵੇਂ ਚੈਕਿੰਗ ਦੇ ਦੌਰਾਨ, ਕਿਉਂਕਿ ਇਹ ਜਿਹੜਾ ਇਹ ਹੈਰੋਇਨ ਦੀ ਰਿਕਵਰੀ ਹੈ ਜਾਂ ਇਸ ਤਰੀਕੇ ਦੀ ਮੂਵਮੈਂਟ ਕਰਦੇ ਨੇ ਡਰੱਗ ਲੈ ਕੇ, ਇਹ ਆਮ ਰਸਤਿਆਂ ਨੂੰ ਕਈ ਵਾਰ ਨਹੀਂ ਫੋਲੋ ਕਰਦੇ। ਇਹ ਜਿਹੜੇ ਅਨਕਨਵੈਨਸ਼ਨਲ ਜਿਹੜੇ ਤਰੀਕੇ ਹੁੰਦੇ ਆ ਉਹਨਾਂ ਰਾਹੀਂ ਤੇ ਜਿਹੜੇ ਆਪਣੇ ਕੱਚੇ ਰਾਹ ਨੇ ਉਹਨਾਂ ਰਾਹੀਂ ਜਿਹੜੇ ਹੈ ਇਹ ਆਪਣੇ ਟਰੈਵਲਿੰਗ ਇਹ ਕਰਦੇ ਨੇ।
ਲੱਗਿਆ ਹੋਊਗਾ।
ਬਿਲਕੁਲ ਜੀ, ਕਿਉਂਕਿ ਇਹ ਦੋ ਇਕੱਲੇ ਆਈਸੋਲੇਟਡ ਨਹੀਂ ਕੰਮ ਕਰ ਰਹੇ, ਇਹਨਾਂ ਦੇ ਨਾਲ ਜਿਹੜੇ ਲਿੰਕਡ ਅਪ ਬੰਦੇ ਨੇ, ਐਸੋਸੀਏਟਡ ਨੇ, ਅਸੀਂ ਉਹਨਾਂ ਦੀ ਵੀ ਲਿਸਟ ਬਣਾ ਰਹੇ।
ਅਜਨਾਲਾ ਸੈਕਟਰ ਕਿੰਨਾ ਚੈਲੰਜਿੰਗ ਹੈ, ਕਿਉਂਕਿ ਲਗਾਤਾਰ ਤੁਹਾਡੇ ਵੱਲੋਂ ਉੱਥੇ ਰਿਕਵਰੀ ਕੀਤੀਆਂ ਜਾ ਰਹੀਆਂ ਨੇ, ਬਟ ਉਹਦੇ ਵਿੱਚ ਜਿਹੜਾ ਹੈ ਕਾਫੀ ਮੂਵਮੈਂਟ ਵੀ ਉਧਰ ਵਧੀ।
ਜੀ ਬਿਲਕੁਲ ਜੀ, ਇਹ ਹਮੇਸ਼ਾ ਤੋਂ ਅਜਨਾਲਾ ਜਿਹੜਾ ਸੈਕਟਰ ਹੈ ਉਹ ਸੁਰਖੀਆਂ 'ਚ ਰਿਹਾ, ਕਿਉਂਕਿ ਕਾਰੋਬਾਰ, ਡਰੋਨ ਦੀ ਐਕਟੀਵਿਟੀ ਤੇ ਸਮਗਲਿੰਗ ਜਿਹੜੀ ਹੈ ਸ਼ੁਰੂ ਤੋਂ ਇੱਥੇ ਚੈਲੰਜ ਰਿਹਾ। ਜਿਵੇਂ ਮੈਂ ਪਹਿਲਾਂ ਦੱਸਿਆ ਕਿ ਸਾਡੀ BSF ਦੇ ਨਾਲ ਜਿਹੜੇ ਜੁਆਇੰਟ ਪੈਟਰੋਲਿੰਗਸ ਨੇ, ਨਾਕਾਬੰਦੀ ਹੈ, ਉਹ ਇਨਕਰੀਜ਼ ਹੋਈ ਹੈ। ਨੰਬਰ ਆਫ ਨਾਕਾਸ ਜਿਹੜੇ ਹੈ ਉਹ ਵੀ ਅਸੀਂ ਇਨਕਰੀਜ਼ ਕੀਤੇ ਹੈ ਤੇ ਉਸੇ ਦੇ ਹੀ ਰਿਜ਼ਲਟ ਦੇ ਜਿਹੜੀ ਇਹ ਸਾਡੇ ਸਾਹਮਣੇ ਜਿਹੜੀ, ਚਾਹੇ ਉਹ ਅਬੈਂਡਨਡ ਮਿਲੀ ਖੇਪ ਹੋਵੇ, ਚਾਹੇ ਉਹ ਰਿਕਵਰਡ ਤੇ ਬੰਦੇ ਫੜੇ ਹੋਣ, ਇਹ ਸਾਰਾ ਉਸੇ ਦਾ ਨਤੀਜਾ ਹੈ ਕਿ ਅਸੀਂ ਜਿਹੜਾ ਪ੍ਰੈਸ਼ਰ ਬਿਲਡ ਅਪ ਕੀਤਾ।
ਹੋਰ ਤਰ੍ਹਾਂ ਰਿਕਵਰੀ ਦੀ ਉਮੀਦ ਹੈ ਸਰ ਤੋਂ ਜਾਂ ਹੋਰ ਵੀ?
ਇਹਦੇ ਵਿੱਚ ਸਾਡੀ ਬੈਕਵਰਡ ਤੇ ਫਾਰਵਰਡ ਦੋਨੋਂ ਲਿੰਕ ਜਿਸ ਤੇ ਕੰਮ ਕਰ ਰਹੇ ਹਾਂ ਕਿ ਕਿੱਥੇ ਇਹਨਾਂ ਨੇ ਇਹ ਜਿਹੜੀ ਖੇਪ ਜਿਹੜੀ ਹੈ ਅੱਗੇ ਫਰਦਰ ਜਿਹੜਾ ਹੈ ਸਮਾਲ ਕੁਆਂਟੀਟੀ ਦੇ ਵਿੱਚ ਸੇਲ ਕਰਨੀ ਸੀ।